ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਕਿਲੋ ਦੀ ਗਰੰਟੀ ਹੈ, ਚਵਾ ਕੇ ਦਵਾਂਗੇ 20 ਕਿਲੋ। ਘਰ ਦੀ ਗਾਂ ਵਾ ਵੱਛੀ ਸਾਡੀ।
ਤੇ ਰਾਜਵੀਰ ਤੇ ਬਾਈ ਸੋਨੀ ਪਹੁੰਚ ਚੁੱਕੇ ਆ ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਵੀ ਨਾ ਕੋਈ 6-7 ਦੇ ਲਗਭਗ ਝੋਟੇ ਸੇਲ ਆ ਜੀ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਚਲੋ ਕਿਵੇਂ ਚੱਲਦਾ ਕੰਮ?
ਬਾ ਵਧੀਆ ਜੀ, ਬਾਬੇ ਦੀ ਕਿਰਪਾ ਨਾਲ ਚੱਲੀ ਜਾਂਦਾ।
ਕੰਮ ਕਾਰ ਵਧੀਆ ਚੱਲੀ ਜਾਂਦਾ ਜੀ, ਕਿਰਪਾ ਬਾਬੇ ਨਾਨਕ ਦੀ।
ਠੀਕ ਆ।
ਬਾਬੇ ਨਾਨਕ ਦੀ ਕਿਰਪਾ ਨਾਲ ਚੱਲੀ ਜਾਣਾ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਬਾਈ ਜੀ, ਸਭ ਠੀਕ ਆ।
ਹੋਰ ਸੁਣਾਓ ਤੁਸੀਂ, ਸਿਹਤਾਂ ਠੀਕ ਹੈ? ਅੱਜ ਵੀ ਸੰਦੀਪ ਆਪਣੇ ਤੋਂ ਹੈਗੀਆਂ 6-7,
ਠੀਕ ਆ,
ਮੱਝਾਂ ਤਿੰਨ ਚਾਰ ਹੋਰ ਵੀ ਹੈਗੀਆਂ ਵਾ, ਪਰ ਅੱਜ ਪਾਉਣੀਆਂ ਨਹੀਂ ਆਪਾਂ, ਪਰਸੋਂ
ਤਿੰਨ ਚਾਰ ਪਾਉਣੀਆਂ ਨਹੀਂ ਆ,
ਠੀਕ ਆ।
ਪਾਵਾਂਗੇ ਉਹ।
ਪਰਸੋਂ ਪਾਵਾਂਗੇ।
ਚਲੋ
ਹਾਂ, ਇਧਰੋਂ ਸ਼ੁਰੂ ਕਰਦੇ ਆਪਾਂ, ਇਧਰੋਂ ਬਾਬਾ ਜੀ ਗਾਂ ਤੋਂ ਕਰੀਏ,
ਕਿੱਧਰੋਂ? ਆ ਜਾਓ ਆ ਜਾਓ। ਗਾਂ ਤੋਂ ਲੱਗੀ ਫਿਰ? ਆ ਜਾਓ ਜੀ, ਲਿਆਓ ਫੜਾਓ।
ਗਾਂ ਤੋਂ ਲੱਭ ਜੇ।
ਗਾਂ ਤੋਂ ਆ ਘਰ ਦੀ ਗਾਂ ਸੰਦੀਪ ਆਪਣੇ
ਹਾਂਜੀ,
ਇਹ ਗਾਂ ਸੰਦੀਪ ਸਾਹਿਬ 20 ਕਿਲੋ
ਘਰ ਦੀ ਗਾਂ ਵਾ ਵੱਛੀ,
ਅੱਛਾ ਆ ਚੱਕ।
ਦੀ ਗਰੰਟੀ ਆ ਗਾਂ ਦੀ।
20 ਕਿਲੋ ਦੀ ਗਰੰਟੀ ਹੈ ਇਹਦੀ। ਮਗਰਲੀ ਪੂਰੀ ਬਣੀ ਤਣੀ ਦੀ ਵੀਡੀਓ ਵੀ ਆਪਣੇ ਕੋਲ ਪਈ ਆ ਪਿਛਲੇ ਸੂਏ ਦੀ, ਠੀਕ ਆ।
ਠੀਕ ਆ।
ਤੇ ਵੱਛੀ ਬਹੁਤ ਜ਼ਿਆਦਾ ਚੰਗੀ ਆ, ਐ 27 ਨੂੰ ਦਿਨ ਪੂਰੇ
ਇਹਦੇ ਹਲੇ 27 ਤਰੀਕ ਨੂੰ ਦਿਨ ਪੂਰੇ ਹੁੰਦੇ ਸੰਦੀਪ ਸਿੰਘ।
ਆਹ ਸਾਈ ਨੂੰ ਹੈ।
ਹੁੰਦੇ ਆ।
ਹਾਂਜੀ
ਹਾਂਜੀ ਹਾਂਜੀ,
ਤੇ ਅੱਜ ਮੰਨ ਕੇ 21 ਹੋ ਗਈ ਆ।
ਹਾਂਜੀ।
ਡੋਲੀ ਪੋਲੀ ਆ। ਬਾਕੀ ਪਾਈ ਪਲੋਸੀ ਚੰਗੀ ਸੰਦੀਪ।
ਲਓ ਜੀ, ਠੀਕ ਆ।
ਬਾਕੀ ਜਿੰਨੀਆਂ
ਸੰਦੀਪ ਸਿੰਘ ਕਹਿਣ ਵਾਲਾ ਨਹੀਂ, 20 ਕਿਲੋ ਪਾਇਆ ਆਪਾਂ।
20 ਕਿਲੋ ਪਾਇਆ ਹਨਾ, ਬਸ ਠੀਕ ਆ।
ਪਾਇਆ ਬਾਕੀ ਸੂਆ ਘਰ ਚੋਇਆ ਵਾ ਇਹਦਾ ਸੰਦੀਪ, ਆਪਣੇ ਤੋਂ ਬਣੀ ਬਣਾਤੀ ਦੀ ਪੂਰੀ ਐ ਫੋਲਿਓ ਠੋਲਾਂ ਦਿੰਦੇ, ਉਹ ਵੀ ਵੀਡੀਓ ਆਪਣੇ ਕੋਲ ਆ।
ਹਾਂਜੀ ਹਾਂਜੀ, ਠੀਕ ਆ।
ਉਹ ਵੀ ਜੇ ਕੋਈ ਭੈਣ ਭਰਾ ਮੰਗੂ ਨਾ ਤੇ ਆਪਾਂ ਦੇ ਦਿਆਂਗੇ। ਬਾਕੀ ਜਿੰਨੀ ਵੀ ਬਹੁਤ ਜ਼ਿਆਦਾ ਚੰਗੀ ਹੈ।
ਹਾਂਜੀ ਹਾਂਜੀ ਹਾਂਜੀ।
ਬਾਕੀ ਸੰਦੀਪ ਫੈਨ ਚੰਗੀ ਆਉਂਦੀ ਵੱਛੀ ਦੀ, ਫੈਨ ਬਹੁਤ ਵਧੀਆ ਵੱਛੀ ਦੀ ਆਉਂਦੀ ਆ।
ਅੱਛਾ ਚਲੋ,
ਇਹ ਨਹੀਂ ਵੀ ਕਹਿਣ ਵਾਲੀਆਂ ਗੱਲਾਂ ਨਹੀਂ, ਕਰਨ ਵਾਲੀਆਂ ਵਾ।
ਉਹ ਮਾਈਕ ਲਾਓ ਤੁਸੀਂ ਫਿਰ। ਹਾਂਜੀ ਹਾਂਜੀ
ਹਾਂਜੀ, ਕਰਨ ਵਾਲੀਆਂ ਗੱਲਾਂ ਵਾ।
ਹਾਂਜੀ,
ਇਹ ਸੰਦੀਪ ਮੁੱਲ ਤੇ 75 ਆ।
ਮਾਈਕ ਲਾ ਲਓ ਜਾਂ ਬੋਲ ਲਓ। ਅੱਛਾ
ਸੰਦੀਪ, ਮੁੱਲ ਤੇ ਇਹਦਾ 75 ਆ, ਤਿੰਨ ਛੱਡ ਦਈਏ,
ਅੱਛਾ, ਬਸ ਜਾਣ ਦਿਓ ਜੈ ਜੀ।
ਜੈਡ 70 ਦੇ ਦਈਏ,
ਚਲੋ ਠੀਕ ਆ।
ਨਹੀਂ ਭਾਈ, 65,000 ਦੀ ਦੇ ਦੇਣੀ।
65,000।
65,000 ਦੇ ਦੇਣੀ ਅੱਜ।
ਚਲੋ ਜਾਣ ਦਿਓ, ਬਸ ਠੀਕ ਆ।
ਉਹ ਵੀ ਅੱਜ ਦਾ ਰੇਟ ਜੀ, ਜਿੱਦਣ ਤਿਆਰ ਹੋਊਗੀ ਉਹ ਰੇਟ ਵੱਖਰਾ ਹੋਊਗਾ।
ਚਲੋ ਠੀਕ ਆ।
ਸੰਦੀਪ ਅੱਜ ਨੀਲੀਆਂ ਮਈਆਂ ਤਿੰਨ ਆ ਆਪਣੇ ਕੋਲ, ਤਿੰਨ ਪੀਸ ਨੀਲੀਆਂ ਦੇ ਆ।
ਤਿੰਨ, ਅੱਛਾ ਬਸ ਠੀਕ, ਠੀਕ ਆ।
ਤੇ ਆ ਮੈਂ ਪਹਿਲਾਂ ਸੂਈ ਆ, ਤਾਜੀ ਮੈਂ ਆ,
ਅੱਛਾ ਬਿਲਕੁਲ ਤਾਜੀ।
ਇਹ ਬਿਲਕੁਲ ਪਰਸੋਂ ਦੀ ਸੂਈ ਆ ਸੰਦੀਪ ਆ,
ਪਰਸੋਂ ਦੀ ਸੂਈ ਆ।
ਹਾਂਜੀ
ਵੇ ਹੈ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੂੰ।
10 ਕਿਲੋ ਬੋਲਾ ਹੀ ਆ ਕੋ।
ਵੇਲਾ ਕਿੱਡੀ ਵੱਡੀ ਮੈਂ ਹੀ।
ਠੀਕ ਆ।
ਬਾਕੀ ਤੀਜਾ ਸੂਆ ਸੰਦੀਪ ਮੈਂ ਸੂਈ ਆ, ਘਰ ਵਾਲੇ ਤੇ ਦੂਜਿਆਂ ਦੇ, ਪਰ ਆਪਾਂ ਇੱਕ ਵੱਧ ਦੱਸਣ ਦੇ।
ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਸੰਦੀਪ ਇਹਦੇ ਕਟਾ।
ਕੱਟਾ ਮਗਰ ਆ ਗਿਆ ਜੀ।
ਸੰਦੀਪ ਬੌਲਾ ਹੀ ਇਹਦੇ ਥੱਲੇ 10-11 ਕਿਲੋ ਆ। ਵੇਖ ਲੇਵਾ ਮੈਂ ਇਹਨੂੰ, ਵੇਖ ਵੇਖ ਮੈਂ ਕਿਦਾਂ ਦੀ ਦੁੱਧ ਵਾਲੀ ਮੈਂ ਸੰਦੀਪ,
ਅੱਛਾ ਜੀ, ਆਹ ਦੇਖੋ, ਵੇਖੋ ਲੇਵਾ। ਚੁਆਈ ਚੂ ਕਿਵੇਂ?
ਚਵਾਈ ਇੱਕ ਨੰਬਰ ਆ ਸੰਦੀਪ ਆ,
ਇੱਕ ਨੰਬਰ ਸੰਦੀਪ
ਬਸ ਠੀਕ ਆ।
ਚਵਾਈ ਦੀ ਆਪਾਂ ਮਾੜੀ ਮੈਂ ਨਹੀਂ ਵੀਡੀਓ ਤੇ ਪਾਉਣੀ।
ਚਵਾਈ ਆ।
ਨਾ ਨਾ, ਬਿਲਕੁਲ ਬਿਲਕੁਲ ਜੀ,
ਬਿਲਕੁਲ ਬਿਲਕੁਲ। ਬਾਕੀ ਸੰਦੀਪ ਵੀਰ ਦੁੱਧ ਵਾਲੀ ਆ, ਦੁੱਧ ਵਾਲੇ ਡੰਗਰ ਦਾ ਤੈਨੂੰ ਪਤਾ ਕੋਈ ਸੂਏ ਡੰਗਰ ਦਾ ਤੇ ਨਾਲੇ ਸੰਦੀਪ ਕੋਈ ਹੈ ਹੀ ਨਹੀਂ ਨਾ।
ਨਹੀਂ ਸਹੀ ਗੱਲ ਹੈ ਜੀ,
ਸੂਏ ਡੰਗਰ ਦਾ ਤੇ ਇਹ ਹੈ ਨਾ ਵੀ ਚੋ ਕੇ ਆਪਣਾ ਜਿੰਨੇ ਵੀ ਤਸੱਲੀ ਕਰ ਲੈਣੀ ਆ, ਤੇ ਆਪਾਂ ਵੀ ਆਨੇ ਵੀ ਆਪਣੀ ਤਸੱਲੀ ਕਰਕੇ ਜਿੰਨੇ 5 ਰੁਪਈਆਂ ਦੀ ਲਾਉਣੀ ਆ।
ਬਿਲਕੁਲ ਜੀ।
ਠੀਕ ਨਹੀਂ ਸੰਦੀਪ?
ਹਾਂਜੀ ਹਾਂਜੀ
ਮੁੱਲ ਸੰਦੀਪ ਭਾਵੇਂ ਸਵਾ ਕਰਾ ਲਾ, ਬਿਲਕੁਲ ਅੱਜ ਛੋਟਾਂ ਵਾਲੇ ਕਰ ਰਹੇ ਆ।
ਹਾਂਜੀ।
ਇੱਕ 18 ਦੀ ਮੈਂ ਦੇ ਦਈਏ,
ਇੱਕ 15 ਦੀ।
ਇੱਕ 12 ਦੀ ਦੇ ਦੇਣੀ ਆ।
ਚਲੋ ਜਾਣ ਦਿਓ, ਬਸ ਠੀਕ, ਬਸ ਠੀਕ ਹੈ, ਜਾਣ ਦਿਓ ਜਾਣ ਦਿਓ।
ਇੱਕ 12 ਦੀ ਦੇਣੀ ਆ। ਸੰਦੀਪ ਸਿੰਘ ਆਹ ਚੀਜ਼ਾਂ ਦੇ ਦਿਆਂ ਮਿਲਦੀਆਂ ਨਹੀਂ ਆ। ਵੇਖ ਲਾ ਆਹ ਨੀਲੀ ਦੀ ਸੰਦੀਪ, ਵੇਖ ਲਾ ਮੈਂ
ਮੈਂ ਦੀ ਸੰਦੀਪ ਆ 15 ਕਿਲੋ ਦੀ ਗਰੰਟੀ ਆ ਮੈਂ ਦੀ ਉਤਰਾ ਇਸ ਟਾਈਮ ਤੇ ਮੈਂ ਕੋਈ 11 ਕਿਲੋ ਆ।
ਮਗਰ ਨੀਲੀ ਦਾ ਬੱਚਾ ਹੀ, ਕੱਟਾ ਵੇਖ ਉਧਰ,
ਅੱਛਾ
ਇੱਧਰ ਵੇਖ ਨੀਲੀ ਦਾ ਬੱਚਾ
ਨੀਲੀ ਦਾ ਕੱਟਾ ਵੇਖ, ਇਹਦਾ ਵੀ ਵੇਖ, ਐ ਟੇਢਾ ਕੱਢ ਤੇ ਮਣਕੀ ਅੱਖ ਇਹਦੀ, ਮੈਂ ਦੀ ਟੇਢਾ ਕੱਢ ਤੇ ਮਣਕੀ ਅੱਖ ਵਿਖਾ ਇਧਰ ਵੇ ਸੰਦੀਪ।
ਆ ਰਿਹਾ ਨਾ, ਬਸ ਠੀਕ। ਹਾਂ ਮੈਂ ਵੀ, ਵਾਹ ਠੀਕ ਆ।
ਆ ਦੀਆਂ ਸੰਦੀਪ ਜਾਤ ਬਰੀਡ, ਜਾਤ ਬਰੀਡ ਹੀ ਆ।
ਨਹੀਂ ਠੀਕ,
ਤੇ ਵੇ ਸੰਦੀਪ, ਮੈਂ ਨੂੰ ਲੇਵਾ।
ਰਾਜਵੀਰ, ਦੁੱਧ ਕਿੰਨਾ ਇਸ ਟਾਈਮ ਪੂਰਾ ਹੁਣ ਤਿਆਰ?
ਦੁੱਧ ਇਸ ਟਾਈਮ ਤੇ 10 11 ਕਿਲੋ ਆ, ਬੌਲਾ ਹੀ ਆ, ਪਰਸੋਂ ਰਾਤ ਦੀ ਸੂਈ ਆ।
10 11 ਕਿਲੋ ਹੀ ਆ ਲੈ, ਪਰਸੋਂ ਰਾਤ ਦੀ ਸੂਈ ਸੰਦੀਪ, ਮੈਂ 14 15 ਕਿਲੋ ਦੁੱਧ ਵਾਲੀ ਆ ਇਹ।
ਅੱਛਾ, ਠੀਕ ਆ।
ਇਹ ਕੋਈ ਕਹਿਣ ਵਾਲੀ ਨਹੀਂ, ਵੇਖ ਕਿੱਡੀ ਵੱਡੀ ਮੈਂ ਆ।
ਚਲੋ ਹਾਂਜੀ, ਨਾਲੇ ਨਿਸ਼ਾਨੀ ਸਾਰੀਆਂ ਸੂਲ ਤੇ ਵੀ ਆ ਗਏ ਕਿ ਨਹੀਂ?
ਐ ਸੰਦੀਪ ਸਿੰਘ, ਸਾਰੀਆਂ ਨਿਸ਼ਾਨੀਆਂ ਸੰਦੀਪ ਸਿੰਘ। ਮੁੱਲ ਤੇ 1.15 ਇਹਦਾ ਵੀ, ਪਰ ਨਹੀਂ 1.15 ਨਾ ਕਰੀਏ, ਅੱਜ ਦੇਣ ਲੈਣ ਵਾਲੇ ਕਰੀਏ।
ਹਾਂਜੀ,
ਇੱਕ 11 ਦੀ ਦੇ ਦਈਏ, ਇੱਕ 10 ਦੀ,
ਇੱਕ ਦਸ ਦੀ।
ਇੱਕ 5 ਦੀ ਦੇ ਦੇਣੀ ਆ।
ਇੱਕ 5 ਦੀ ਦੇਣੀ ਆ। ਵੇਖ ਸੰਦੀਪ
ਆਏ
ਚਲੋ ਜਾਣ ਦਿਓ, ਬਸ ਠੀਕ ਆ।
ਸਿੰਘ, ਸੂਲ ਤੱਕ ਨਿਸ਼ਾਨ ਆ,
ਵੇਚਣ ਵਾਲੇ ਮੁੱਲ ਕਰਨੇ ਸੰਦੀਪ ਦਾ।
ਨਹੀਂ ਠੀਕ ਆ, ਬਸ ਠੀਕ ਆ।
ਵੇਖ ਇਧਰ, ਐਵੇਂ ਨਹੀਂ ਆ ਵੇਖ। ਆ ਵੀ ਸੰਦੀਪ ਸਿੰਘ ਝੋਟੀ ਗੱਭਣੀ, ਗੱਬਣ, ਗੱਬਣ ਨੀਲੀ
ਅੱਛਾ, ਇਹ ਗੱਭਣ ਨੀਲੀ ਦੀ।
ਇਹ ਵੀ ਨੀਲੀ ਦੀ ਗੱਭਣ।
ਦੀ।
ਲਓ ਜੀ, ਆ ਜਾਓ ਜੀ।
ਵੇਖ ਕੱਟੀ ਵੇਖ, ਇਹ ਵੀ ਐ ਮਣਕੀ ਆਖੀ ਤੇ ਟੇਢਾ ਕੜ
ਭਾਰ ਭੂਰ ਤਾਂ ਨਹੀਂ ਪੈਂਦਾ ਬਾਈ ਜੀ ਕੋਈ ਨੂੰ?
ਨਾ ਜੀ, ਉਹਦੀ ਗਰੰਟੀ ਹੋਊਗੀ ਜੀ।
ਨਾ, ਉਹਦੀ ਗਰੰਟੀ।
ਚਲੋ
ਬਾਕੀ ਸੰਦੀਪ ਜਦੋਂ ਸੌਦਾ ਵਾਲਾ ਭਾਵੇਂ ਬੈਠੀ,
ਜੇ ਮੈਂ ਮਾੜਾ ਮੂੰਹ ਤੋਂ ਵੀ ਕੱਢੇ ਤਾਂ ਵੀ ਮੈਂ ਦੀ ਵਾਪਸੀ ਕਰਾਂਗੇ।
ਬਸ ਠੀਕ ਆ।
ਮੈਂ ਇਹਦੀ ਵਾਪਸੀ ਕਰਾਂਗੇ, ਇਹ ਵੀ ਗੱਲ ਹੀ
ਲੈ ਜੂ ਟਾਈਮ ਆ ਨਾ ਅਜੇ।
ਅਰੇ ਲੈ ਜਾਊਗੀ
ਲੈ ਜਾਊਗੀ ਸੰਦੀਪ।
ਆ ਜਾਓ ਜੀ, ਆ ਜਾਓ।
ਸੰਦੀਪ ਝੋਟੀ ਚੰਗੀ ਆ, ਕਿਸੇ ਨੇ ਥੋੜੀ ਜਿਹੀ ਨਾ ਸਾਂਭਣ ਤੋਂ ਮਤਲਬ ਕਿਸੇ ਵੇਲੇ ਤੁਹਾਨੂੰ ਪਤਾ ਹੋ ਜਾਂਦਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਕ ਜਿਹੜਾ ਲੰਮਾ ਟਾਈਮ ਜ਼ਿਆਦਾ ਡੰਗਰ ਦੁੱਧ ਦਿੰਦਾ, ਉਹ ਵੀ ਨਹੀਂ ਸੰਦੀਪ ਰਾਜੀ ਹੁੰਦਾ।
ਹੂੰ
ਬਾਕੀ ਜਿੰਨੀ ਵੀ ਆਵੇ ਐ ਕਾਗਜ਼ ਵਰਗੀ ਚਮੜੀ ਲੈ ਹੈ ਸੰਦੀਪ।
ਹਾਂਜੀ।
ਮੁੱਲ ਤੇ ਇਹਦਾ ਵੀ ਪੂਰਾ ਲੱਖ ਹੀ ਆ, ਤਿੰਨ ਛੋੜ 97 ਤੇ 95 ਦੇ ਦਈਏ ਯਾਰ,
ਹੂੰ
92 ਦੀ ਦੇ ਦਈਏ, 90 ਦੀ ਦੇ ਦੇਣੀ ਆ।
90 ਦੀ ਜਾਣ ਦਿਓ, 90 ਦੀ ਜਾਣ ਦਾ।
90 ਦੀ ਦੇ ਦੇਣੀ ਅੱਜ। ਅੱਜ ਤਾਂ ਐਂ ਕਰ ਦੇਣੇ ਆ। ਸੰਦੀਪ ਝੋਟੀ ਸੂਈ ਹੂ
ਬਸ
ਇਹ ਤੋਂ ਸੰਦੀਪ ਸਿੰਘ 12 ਹੋਊਗਾ, ਪਰ 11 ਦੀ ਗਰੰਟੀ ਝੋਟੀ ਦੀ।
ਕੋਈ 11 ਦੀ ਗਰੰਟੀ ਐ, ਜੈਡ ਬਲੈਕ ਹੀ ਵੇਲਾ
ਬਸ ਠੀਕ ਆ।
ਕੱਟਾ ਮਗਰੀ
ਇਧਰ, Z black, Z black Singh ਵੇ ਐ ਮੁੰਦਰੀ ਦੇ ਨਾ ਕਰਕੇ ਆਈ ਸੰਦੀਪ, ਪਿਓਰ ਮੋਹਰਾ ਦੀ।
Z black ਤਾਂ ਸਿੰਘ ਵੀ ਵੇਖੋ ਕਰਾਂ ਜੀ। ਹਾਂ, ਬਹੁਤ ਸੋਹਣੀ ਝੋਟੀ ਆ, ਪਿਓਰ ਮੋਹਰਾ ਦੀ ਹਨਾ।
ਵੇਖ ਇਹ ਅਸਲ ਚੀਜ਼ਾਂ ਸੰਦੀਪ ਸਿੰਘ, ਅਸਲ ਚੀਜ਼ਾਂ, ਬਾਕੀ ਕੋਈ ਆਪਣੀ ਸਮਝ ਲਾ ਲੇ।
ਹਾਂਜੀ, ਅਸਲ ਅਸਲ ਚੀਜ਼ਾਂ
ਵੇ ਸੰਦੀਪ ਸਿੰਘ, ਬਿਲਕੁਲ ਤਾਜੀ
ਤਾਜ਼ੀ ਹੋਣੀ ਬਿਲਕੁਲ ਹਨਾ।
ਬਿਲਕੁਲ ਤਾਜੀ ਆ ਜੀ, 8-7 ਦਿਨਾਂ ਦੀ ਸੂਈ ਆ।
ਤਾਜੀ, ਪੰਜਾਂ ਸੱਤਾਂ ਸੂਆ ਹਰਾ। ਬਾਕੀ ਸੰਦੀਪ ਸਿੰਘ ਜਿੰਨੀ ਵੀ ਆ ਚੰਗੀ ਆ, ਸੋਹਣੀ ਵੇਲਾ ਕਿੰਨੀ ਆ।
ਹਾਂ
ਮੁੱਲ ਕਰਨ ਨੂੰ ਭਾਵੇਂ ਇਹਦਾ ਡੇਢ ਕਰਾ ਲਾ, ਪਰ ਡੇਢ ਡੂਢ ਨਹੀਂ ਕਰਾਉਣਾ।
ਹਾਂ,
ਅੱਜ ਆਪਾਂ ਦੇ ਲੈਣ ਵਾਲੇ 1.35, 1.30 ਦੀ ਦੇ ਦੇਣੀ ਯਾਰ ਅੱਜ, 1.30 ਦੀ ਕੱਟੀ ਦੇ ਦੇਣੀ।
ਇੱਕ ਤੀਹ ਦੀ।
ਵੇਲਾ ਸੰਦੀਪ ਸਿੰਘ
28 ਦੀ ਦੇ ਦਈਏ।
ਚਲੋ 28 ਦੀ ਜਾਣ ਦੋ, ਇੱਕ 28 ਦੀ।
ਆ, ਵੇਖ ਵੇਖ ਕੱਟੀ ਵੇਲਾ ਸੰਦੀਪ ਸਿੰਘ। ਆ ਵੀ ਕੱਟੀ ਸੰਦੀਪ ਸਿੰਘ ਬਹੁਤ ਜ਼ਿਆਦਾ ਚੰਗੀ ਆ।
ਬਸ ਠੀਕ ਆ ਫਿਰ। ਹਾਂ,
ਇਹਦੇ ਮਗਰ ਵੀ ਮੇਰੇ ਹਿਸਾਬ ਨਾਲ ਕੱਟੀ ਹੈ ਨਾ, ਕੱਟੀ ਦੁੱਧ ਹੋਊਗਾ ਕੋਈ ਇਹਦੇ ਥੱਲੇ
ਇਹ ਵੀ
ਇਹਦੇ ਮਗਰ ਕੱਟੀ ਆ ਜੀ।
11 12 ਕਿਲੋ ਦੁੱਧ ਹੋਣਗਾ ਨਾ, 12 ਕਿਲੋ ਜੀ ਗਰੰਟੀ।
ਇਹਦੇ ਕੋਲ 12 ਕਿਲੋ ਸੰਦੀਪ ਸਿੰਘ, 11 ਦੀ ਇਹਦੀ ਵੀ ਗਰੰਟੀ ਜੇ ਕੋਈ।
ਵੇ ਮੈਂ ਨਾ ਵੀ ਜੈਡ ਬਲੈਕ ਸੰਦੀਪ ਸਿੰਘ, ਐਵੇਂ ਐਵੇਂ ਨਹੀਂ।
ਇਹ ਵੀ ਜੈਡ ਬਲੈਕ ਹੀ ਹੈ ਕਿ ਨਹੀਂ?
ਵੇਖ ਚੀਜ਼ਾਂ ਵੇਖ ਇਧਰ ਲੈ, ਐ ਵੇਖ ਵੇਖ ਲੇਵਾ ਕੱਟੀ ਦਾ, ਵੇਖ ਕੱਟੀ ਵੇਖ ਸੰਦੀਪ ਸਿੰਘ, ਪਲੀ ਪਲੂਸੀ ਵੀ ਚੰਗੀ ਆ।
ਹਾਂ, ਨਹੀਂ ਠੀਕ ਹੈ ਫਿਰ,
ਬਾਕੀ ਇਹ ਚੀਜ਼ਾਂ ਸੰਦੀਪ ਸਿੰਘ ਤੈਨੂੰ ਪਤਾ ਵਾ ਕੁਆਲਿਟੀ ਦਾ ਹੀ ਮੁੱਲ ਆ, ਠੀਕ ਨਹੀਂ?
ਕੁਆਲਿਟੀ ਦੇ ਕੁਆਲਿਟੀ।
ਜਿੰਨਾ ਗੁੜ ਪਾਈ ਜਾਣਾ ਓਨਾ ਹੀ ਮਿੱਠਾ, ਠੀਕ ਨਹੀਂ ਸੰਦੀਪ ਸਿੰਘ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਹਿ ਸਾਰੇ ਦਿੰਦੇ ਆ।
ਹਾਂਜੀ,
ਸੰਦੀਪ ਸਿੰਘ ਮੈਂ ਤਾਂ ਨਾ ਦੇ ਦਈਏ ਇੱਕ 40 ਦੀ ਵੀ ਅੱਜ,
ਉਹ ਨਹੀਂ, ਨਿਗਾਹ ਇਹ ਕਰ ਲਈਏ, ਇੱਕ 32 ਦੀ ਦੇ ਦਈਏ।
ਚੱਲ ਦੋ ਛੱਡ
ਇੱਕ ਤੀਹ ਦੀ।
ਦੇ ਦੇਣੀ।
ਦੇ ਦੇਣੀ ਆ,
ਵੇਖ ਲਾ ਕੱਟੀ, ਵੇਖ ਕੱਟੀ ਦੇ
ਚਲੋ ਜਾਣ ਦੋ, ਇਹ ਵੀ ਇੱਕ 28 ਜਾਣ ਦੋ ਯਾਰ।
ਦੇ ਦਾਂਗੇ।
ਦੇ ਦਾਂਗੇ, ਭਾਵੇਂ ਕੋਈ ਉਹ ਦੱਸ ਕੇ ਲੈ ਲੇ, ਭਾਵੇਂ ਕੱਟੇ ਵਾਲੀ ਲੈ ਲੇ, ਭਾਵੇਂ ਕੱਟੀ ਵਾਲੀ ਲੈ ਲੇ,
ਚਲੋ ਬਸ ਠੀਕ ਆ, ਬਸ ਠੀਕ ਹੈ।
ਕੱਟੀ ਵਾਲੀ ਲੈ ਲਈ ਕੋਈ।
ਠੀਕ ਨਹੀਂ ਸੰਦੀਪ ਸਿੰਘ?
ਹੈ ਜੈਡ ਬਲੈਕ ਹੀ ਦੋਵੇਂ ਕਿ ਨਹੀਂ?
ਆ ਬਸ ਸੰਦੀਪ ਸਿੰਘ ਆ ਨਾ ਮੈਂ ਤੇ ਬੱਚਾ ਚੁੰਗਿਆ ਨਹੀਂ ਮੈਂ ਥੋੜਾ ਜਿਹਾ,
ਇਹ ਨਾ ਸੰਦੀਪ ਦਾ ਬੱਚਾ ਚੁੰਗ ਗਿਆ ਮੈਂ ਨੂੰ ਤੇਰਾ ਤੇ ਪਰ ਕੋਈ ਗੱਲ ਨਹੀਂ, ਕੋਈ ਵੀਰ ਲਊਗਾ ਉਹਦੀ ਤਸੱਲੀ ਕਰਾ ਕੇ ਦੇ ਦਾਂਗੇ
ਅੱਛਾ
ਉਹਦੀ ਤਸੱਲੀ ਕਰਾ ਕੇ ਦੇਵਾਂਗੇ।
ਆਪਾਂ।
ਠੀਕ ਆ।
ਦੱਸਣਾ ਪਹਿਲਾਂ ਤਾਂ ਸੰਦੀਪ ਸਿੰਘ ਪਤਾ ਕੀ ਆ,
ਹੂੰ ਹੂੰ
ਇਹ ਨਾ ਬੱਚਾ ਖੁੱਲ ਗਿਆ
ਬੱਚਾ ਖੁੱਲ ਗਿਆ।
ਅੱਛਾ।
ਤੇ ਸੰਦੀਪ ਸਿੰਘ ਕੋਈ ਲਾਲੇ ਤੀਜੇ ਲਾਲੇ,
ਸੰਦੀਪ ਦਾ ਖੁੱਲ ਕੇ ਗਿਆ ਮੁੜ ਕੇ ਆਖੇਗਾ
ਹੂੰ
ਕੋਈ ਦੂਜੇ ਲਾਲੇ, ਕੋਈ ਚੌਥੇ ਲਾਲੇ।
ਹੂੰ
ਤੂੰ ਹਿਸਾਬ ਲਾ ਲਾ ਵੀ ਇਧਰ ਕੌਣ ਖਿਲਾਰੀ ਇਧਰੇ, ਇਹ ਮੈਂ ਇਹਦੀ ਕਿੰਨੀ ਹਾਲਤ ਮੰਦੀ ਹੋਊਗੀ ਇਧਰ ਵੇਖ, ਇਧਰ
ਹਾਂ ਆ ਸਿੰਘ ਖੋਬੇ,
ਆ ਵੇਲਾ ਟੋਏ ਪੈ ਗਈ ਆ।
ਵੇਖ ਲਾ, ਵੇਖ ਲਾ ਸੰਦੀਪ ਸਿੰਘ, ਮਾਲ ਆ ਦਿੰਦੇ ਰੱਖਦੇ ਆ, ਪਰ ਇਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਆਪਾਂ ਨੂੰ।
ਸਹੀ ਗੱਲ ਆ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਮੰਨ ਲਓ 200-400 ਦੀ ਗੱਲ ਹੈ, ਕੋਈ ਬਾਹਲੀ ਵੱਡੀ ਦੀ ਗੱਲ ਨਹੀਂ, ਠੀਕ ਨੀ?
ਨਾ ਨਾ, ਸਹੀ ਸਹੀ ਸਹੀ।
ਤੇ ਤਾਂ ਕਿੰਨਾ ਹੁੰਦਾ ਜਾਨਵਰ।
ਹਾਂਜੀ ਫਿਰ
ਸੰਦੀਪ ਸਿੰਘ ਮੁੱਲ ਤੇ ਹੁਣ ਭਾਵੇਂ 95 ਕਰਾ ਲਾ, ਤਿੰਨ ਛੋੜ ਕਰਦੀ ਯਾਰ, 92 ਦੇ ਦੀ ਅੱਜ।
ਦੋ ਘੱਟ 90 ਦੀ ਦੇ ਦੇਣੀ ਹੈ ਜੀ।
88,000 ਦੀ ਦੇਣੀ ਸੰਦੀਪ ਸਿੰਘ। ਆਹ 88 ਦੀ ਸੰਦੀਪ ਸਿੰਘ ਦੇ ਦੇਣੀ।
88,000 ਦੀ ਚੱਲ ਜਾਣ ਦੋ।
ਵੇਲਾ ਮਰਜੀ
ਵੇਖ ਲਾ ਹੁਣ ਤੂੰ ਮਰਜ਼ੀ ਕਰਾ ਲਾ ਜਾਂ
ਚਲ ਚੱਲ ਦੋ
ਵੇਲਾ ਮਰਜੀ
ਲਾ ਲਾਸਟ ਵੀ
ਦੋ ਛੱਡ ਦੋ ਯਾਰ,
ਛੱਡ ਦਾਂਗੇ ਆ 86 ਦੀ
286 ਦੀ ਦੇ ਦੇਣੀ ਆ।
ਚੱਲ ਜਾਣ ਦੋ।
ਦੇ ਦੇਣੀ ਅੱਜ।
ਕੋਈ ਗੱਲ ਨਹੀਂ ਸੰਦੀਪ ਸਿੰਘ, ਜੇ ਤੂੰ ਕਹਿ ਤਾਂ ਮੋੜਨਾ ਥੋੜੀ ਆ।
ਚਲੋ ਬਸ ਬਸ ਠੀਕ।
ਪਿੰਡ ਆਪਣਾ ਸੰਦੀਪ ਜੀ ਉਸਮਾ ਵਾ, ਜ਼ਿਲ੍ਹਾ ਤਰਨਤਾਰਨ ਆ, ਲਾਗੇ ਪਿੰਡ ਨੌਸ਼ਹਿਰਾ ਤੇ ਸਿਰੋਂ ਪੈਂਦੇ ਆ। ਨੰਬਰ ਹੈਗਾ 9157 ਤੇ 88041। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।